ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਜੀ ਤੁਹਾਡਾ Gill dairy farm 'ਚ। ਉਮੀਦ ਕਰਦੇ ਆ ਸਾਰੇ ਠੀਕ ਠਾਕ ਹੋਵੋਗੇ ਤੇ ਸਾਰਿਆਂ ਦੇ ਪਸ਼ੂ ਵੀ ਠੀਕ ਠਾਕ ਹੋਣਗੇ। ਅੱਜ ਦੀ ਵੀਡੀਓ 'ਚ ਤੁਹਾਨੂੰ ਦੋ ਝੋਟੀਆਂ ਵਿਖਾ ਲਾਂਗੇ ਜੀ। ਨਵਾਂ ਲੋਡ ਪਹੁੰਚ ਗਿਆ ਬਾਈ ਅਮਨ ਕੋਲ ਤੇ ਗੱਲਬਾਤ ਕਰਾਉਨੇ ਆ ਤੁਹਾਡੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਗਿੱਲ ਸਾਹਿਬ।
ਕੀ ਹਾਲ ਚਾਲ ਜੀ?
ਬਸ ਕਿਰਪਾ ਵਾਹਿਗੁਰੂ ਦੀ ਜੀ।
ਹੋਰ ਸੁਣਾਓ, ਠੀਕ ਠਾਕ?
ਵਧੀਆ ਚੱਲੀ ਜਾਂਦਾ ਵੀਰ ਜੀ ਕੰਮਕਾਰ।
ਤੇ ਝੋਟੀਆਂ ਅੱਜ ਵੱਡੀਆਂ ਲੈਣਤੀਆਂ ਫਿਰ।
ਵਧੀਆ। ਵੱਡੀਆਂ ਝੋਟੀਆਂ ਲਿਆਂਦੀਆਂ ਅੱਜ ਵੀਰ ਜੀ, ਰੂਹ ਖੁਸ਼ ਕਰਨ ਵਾਲੀਆਂ।
ਹਾਂਜੀ ਹਾਂਜੀ।
ਚੌਦਾਂ ਚੌਦਾਂ ਪੰਦਰਾਂ ਪੰਦਰਾਂ ਕਿਲੋ ਵਾਲੀਆਂ ਝੋਟੀਆਂ ਆਪਣੇ ਕੋਲ ਅੱਜ ਆ ਗਈਆਂ, ਛੇ ਝੋਟੀਆਂ।
ਹਾਂਜੀ ਹਾਂਜੀ।
ਹਾਂਜੀ, ਮਹਾਰਾਜ ਨੇ ਦਿੱਤੀਆਂ ਵਾ।
ਤੇ ਵੀਡੀਓ 'ਚ ਵੀਡੀਓ 'ਚ ਦੋ ਹੀ ਵਿਖਾ ਲੈਣੀਆਂ।
ਵੀਡੀਓ 'ਚ ਆਪਾਂ ਦੋ ਹੀ ਝੋਟੀਆਂ ਵਿਖਾ ਲੈਣੀਆਂ ਵਾ।
ਹਾਂਜੀ।
ਸਭ ਤੋਂ ਪਹਿਲਾਂ ਵੀਰ ਜੀ, ਨਾਮ ਮੇਰਾ ਜੀ ਅਮਨ ਜੀ, ਪਿੰਡ ਗ੍ਰੰਥਗੜ੍ਹ ਆ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਆ ਵੀਰ ਜੀ।
ਹਾਂਜੀ। ਹਾਂਜੀ।
ਤੇ ਧੰਨਵਾਦ ਕਰਦੇ ਆ ਵੀਰਾਂ ਭਰਾਵਾਂ ਦਾ ਜਿਹੜੇ ਚੈਨਲ ਨੂੰ ਸਪੋਰਟ ਕਰਦੇ ਆ, ਲਾਈਕ ਸ਼ੇਅਰ ਕਮੈਂਟ ਕਰਿਆ ਕਰੋ ਚੰਗੇ ਚੰਗੇ।
ਠੀਕ ਹੈ ਜੀ।
ਫੋਨ ਨੰਬਰ ਵੀਰ ਜੀ ਆਪਣਾ ਬਿਆਸੀ ਛੇ ਚੁਤਾਲੀ ਅਠਤਾਲੀ ਅੱਠ ਸਤਾਈ।
ਠੀਕ ਹੈ ਜੀ।
ਅੱਜ ਵੀਰ ਜੀ ਆਪ ਨਹੀਂ ਬੋਲਣਾ, ਵੀਰ ਆਪ ਹੀ ਦੱਸਣਗੇ, ਕਮੈਂਟਾਂ 'ਚ ਹੀ ਦੱਸਣਗੇ ਤੇ ਜਾਂ ਆਪ ਫੋਨ ਲਾ ਕੇ ਵੀਰ ਦੱਸਣਗੇ।
ਇਹ ਹੀਰਾ ਪੀਸ ਲਿਆਂਦਾ ਵਾ।
ਟੌਪ ਦੀ ਝੋਟੀ ਲਿਆਂਦੀ ਆ ਵੀਰ ਜੀ, ਨਗੀਨਾ ਪੀਸ।
ਆਹ ਵੇਖੋ ਮਾੜਾ ਜਿਹਾ ਪਹਿਲਾਂ। ਵੇਖਿਓ ਇੱਥੇ ਆ ਲਾਗੇ ਹੋਇਓ, ਲਾਗੇ ਖਲੋਇਓ, ਫੋਟੋ ਖਿੱਚ ਲਈ ਇੱਕ।
ਮਹਾਰਾਜ ਨੇ ਵੇਲੋ ਦਿੱਤੀ ਆ ਤੇ ਆਪਾਂ ਲਿਆਂਦੀ ਆ।
ਠੀਕ ਹੈ ਜੀ।
ਵੀਰ ਪਿਆ ਵੀਰ ਭਰਾ ਇਦਾਂ ਪਿਆਰ ਦਿੰਦੇ ਰਹਿਣਗੇ ਤਾਂ ਇਦਾਂ ਦੀਆਂ ਝੋਟੀਆਂ ਭਾਜੀ ਲਿਆ ਕਰਾਂਗੇ।
ਠੀਕ ਹੈ ਜੀ। ਇਹ ਸੂਆ ਕਿੰਨਵਾਂ ਜੀ?
ਹਾਂਜੀ, ਸੂਆ ਵੀਰ ਜੀ ਦੂਜਾ, ਚਾਰ ਦੰਦ ਮੂੰਹ ਤੋਂ, ਖੀਰੀ ਪਹਿਲੇ ਸੂਏ ਬੰਦਿਆਂ ਸਵਾਈ ਆ।
ਠੀਕ ਹੈ ਜੀ।
ਹਾਂਜੀ, ਖੀਰੀ।
ਖੀਰੀ। ਤੇ ਪਹਿਲਾਂ ਦਾ ਕੀ ਰਿਕਾਰਡ ਰਿਹਾ ਵੀਰ?
ਪਹਿਲਾਂ ਨੇ ਭਾਜੀ ਚੌਦਾਂ ਕਿਲੋ ਝੋਟੀ ਨੂੰ ਦੁੱਧ ਦਿੱਤਾ ਵਾ ਪਹਿਲਣ ਝੋਟੀ ਨੇ, ਤੇ ਐਤਕੀ ਦੂਜਾ ਸੂਆ ਸੂਈ, ਜਿਹੜੇ ਚਾਰ ਦਿਨ ਹੋ ਗਏ ਝੋਟੀ ਸੂਈ ਨੂੰ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ, ਤੇ ਵੇਖ ਲਓ ਵੀ ਪੂਛ ਤੱਕ ਹੀ ਵੀਰ ਜੀ ਜੈਡ ਬਲੈਕ, ਇਦਾਂ ਜਿਹੜਾ ਪਾਲਿਸ਼ ਕੀਤੀ ਹੁੰਦੀ ਝੋਟੀ।
ਇਸ ਟਾਈਮ ਤੇ ਕਿ ਹਾਂਜੀ ਹਾਂਜੀ।
ਹਾਂਜੀ,
ਤੇ ਇਸ ਟਾਈਮ ਤੇ ਕਿੰਨਾ ਕੁ ਦੁੱਧ ਤਿਆਰ ਹੈ ਇਹਦੇ ਕੋਲ?
ਇਸ ਟਾਈਮ ਤੇ ਵੀਰ ਜੀ ਤੇਰਾਂ ਕਿਲੋ ਬੋਲੀ ਆ ਝੋਟੀ ਕੋ।
ਬੋਲੀ।
ਤੇ ਅਸਲ ਮੋਹਰਾ ਜੇ ਜੇ ਵੇਖ ਲਓ, ਕਹਿ ਦਿੰਦੇ ਪਿੱਛੋਂ ਬਰੀਕ ਆ ਤੇ ਮਗਰੋਂ ਵੇਖ ਲਓ ਤੇ ਤਿੰਨ ਫੁੱਟ ਚੌੜੀ ਆ।
ਹਾਂਜੀ ਹਾਂਜੀ।
ਹਾਂਜੀ, ਪੂਛ ਤੱਕ ਜੈਡ ਬਲੈਕ ਭਾਜੀ।
ਤੇ ਆ ਪੂਛ ਤੱਕ ਜੈਡ ਬਲੈਕ। ਖੋਲ ਕੇ ਤੋੜ ਦੋ।
ਇਹ ਝੋਟੀ ਭਾਜੀ ਆਪਣੇ ਕੋ ਆਈ ਵੀਹ ਦਿਨ ਲੇਟ ਆ, ਨਹੀਂ ਤਾਂ ਦੀਵਾਲੀ ਤੇ ਝੋਟੀ ਪਾਉਣੀ ਸੀ ਭਾਜੀ।
ਹਾਂਜੀ, ਬਿਲਕੁਲ ਜੀ, ਬਿਲਕੁਲ।
ਮੇਲੇ ਦਾ ਸ਼ਿੰਗਾਰ ਆ ਭਾਜੀ।
ਕੀ ਤਾਰੀਫ ਕਰੀਏ ਹੁਣ, ਆਪ ਹੀ ਭੈਣ ਭਰਾ ਕਰਨਗੇ।
ਮੈਂ ਨਾ ਵੀ ਵੀਰ ਮੇਲਾ ਭਾਜੀ ਮਗਰ ਮਗਰ ਲੱਗਣਾ ਸੀ ਝੋਟੀ ਦੇ।
ਆਹ ਵੇਖੋ ਥਣਾਂ ਦੀ ਕੁਆਲਿਟੀ, ਪਿੱਠ ਪੁੜੇ ਦੀ, ਬਾਕੀ ਕਿਸੇ ਪਾਸੇ ਉਂਗਲ ਨਹੀਂ ਕਰਾਉਂਦੀ।
ਮੈਂ ਨਾ ਵੀਰ ਜੀ ਏਦਾਂ ਦੀ ਆ ਨਾ, ਜਿਹੜਾ ਕੋਈ ਭਰਾ ਇੱਥੇ ਆ ਕੇ ਨਿੰਦ ਜੂਗਾ, ਤੇਲ ਦਾ ਖਰਚਾ ਵੀ ਮੈਂ ਦੇ ਦੂੰਗਾ।
ਹਾਂਜੀ ਹਾਂਜੀ। ਬਾਕੀ ਵੱਡੀ ਵੇਖ ਲਓ, ਵੀਰ ਦੇ ਬਰਾਬਰ ਹੀ।
ਫੁੱਲ ਵੱਡੀ ਆ ਤੇ ਮਗਰ ਭਾਜੀ ਵੇਖ ਲਓ ਕੱਟਾ ਜੇ ਇਹਦੇ ਮਗਰ।
ਠੀਕ ਹੈ ਜੀ।
ਹਾਂਜੀ,
ਆਹ ਵੇਖੋ। ਠੀਕ ਹੈ ਜੀ।
ਤੁਹਾਨੂੰ ਪਤਾ ਚੰਗੇ ਡੰਗਰ ਦੀ ਤਾਰੀਫ ਨਹੀਂ ਕਰੀਦੀ, ਆਪ ਹੀ ਵੀਰ ਭਰਾ ਬੋਲਣਗੇ। ਸੂਲ ਤੱਕ ਚੱਡਾ ਲੱਗਾ ਵੇਖ ਲਓ ਝੋਟੀ ਦਾ।
ਹਾਂਜੀ, ਅਜੇ ਨਾ ਤਾਜੀ ਸੂਈ, ਅਜੇ ਹੋਰ ਬੰਨੀ ਹੈ ਝੋਟੀ।
ਤਾਜੀ ਸੂਈ ਅੱਜ ਝੋਟੀ ਤੇ ਭਾਜੀ ਖੁੱਲਣਾ ਵਾ,
ਹਾਂਜੀ, ਤੇ ਟਾਈਮ ਨਹੀਂ ਜੇ ਕੋਈ ਵੀ ਲੱਗਾ।
ਟਾਈਮ ਨਹੀਂ ਜੇ ਕੋਈ ਵੀ ਲੱਗਾ। ਅੱਜ ਆਪਣੀ ਤਰੀਕ ਇੱਕੀ ਤਰੀਕ ਹੈ ਤੇ ਬਾਈ ਤਰੀਕ ਨੂੰ ਆਪਣੀ ਵੀਡੀਓ ਆ ਜਾਣੀ ਹੈ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਝੋਟੀਆਂ ਆਪਣੇ ਕੋਲ ਛੇ ਸੱਤ ਤੇ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਕਿਲੋ ਵਾਲੀਆਂ, ਪਰ ਦੋ ਦੋ ਕਰਕੇ ਵਿਖਾਉਣੀਆਂ ਵੀਡੀਓ ਤੇ ਰੈਗੂਲਰ ਬਣੇ ਰਵਾਂਗੇ।
ਠੀਕ ਹੈ ਜੀ। ਹਾਂਜੀ ਹਾਂਜੀ।
ਹਾਂਜੀ,
ਤੇ ਕਿੰਨਾ ਕੁ ਦੁੱਧ ਚਵਾ ਜੂਗੀ ਜੀ?
ਝੋਟੀ ਭਾਜੀ ਦੁੱਧ ਚਵਾ ਦੂਗੀ ਪੰਦਰਾਂ ਤੋਂ ਸੋਲਾਂ ਕਿਲੋ ਦੁੱਧ ਆ, ਬਾਕੀ ਸੇਵਾ ਦਾ ਝੋਟੀ ਦੁੱਧ ਚ।
ਪੰਦਰਾਂ ਤੋਂ ਸੋਲਾਂ ਕਿਲੋ। ਬਾਕੀ ਕਹਿਣ ਨੂੰ ਜਿੱਦਾਂ ਦੀ ਅਡਰ ਕੁਆਲਿਟੀ ਆ, ਭਾਵੇਂ ਹੁਣੇ ਕਹਿ ਦੋ ਸੋਲਾਂ ਪੰਦਰਾਂ ਸੋਲਾਂ ਕਿਲੋ ਹਾਜ਼ਰ ਆ, ਪਰ ਜਿਹੜੀ ਆਪਣੀ ਸੱਚਾਈ ਆ।
ਪਰ ਭਾਜੀ ਨਹੀਂ, ਆਪਾਂ ਤੁਹਾਨੂੰ ਪਤਾ ਆਪਣਾ ਸੱਚਾਈ ਤੇ ਆ, ਆਪਣਾ ਚੈਨਲ ਆ ਤੇ ਬਾਰਾਂ ਤੇਰਾਂ ਕਿਲੋ ਝੋਟੀ ਕੋ ਬੋਲੀ ਆ ਵੀਰ ਜੀ, ਤੇ ਸੀਲ ਠੰਡੀ ਐਦਾਂ ਦੀ ਆ ਤੇ ਘਰ ਦਾ ਸ਼ਿੰਗਾਰ ਹੀ ਆ ਜਿਹੜਾ ਕੋ ਭਰਾ ਲੈ ਗਿਆ।
ਹਾਂਜੀ ਹਾਂਜੀ। ਬੋਲਾ। ਬੱਚਾ ਕੀ ਜੇ ਮਗਰ?
ਮਗਰ ਵੀਰ ਜੀ ਕੱਟਾ ਵਾ।
ਕੱਟਾ ਵੀ ਜੈਡ ਬਲੈਕ ਜਾਂ ਮਾਸਾ ਕੁ ਸਿਰਫ ਵਾਲ ਚਿੱਟੇ ਜੀ।
ਇੱਧਰ ਗਿੱਲ ਸਾਹਿਬ ਵਿਖਾਓ, ਚਵਾਈ ਇਹਨੂੰ ਲੱਗੀ ਆ ਇਦਾਂ ਦੀ ਨਲਕੇ ਜਿੱਦਾਂ ਚੱਲਦਾ।
ਠੀਕ ਹੈ ਜੀ।
ਹਾਂਜੀ,
ਤੇ ਕੀ ਮੁੱਲ ਕਰਨਾ ਜੀ?
ਮੁੱਲ ਵੇਖ ਲਓ, ਇਹੋ ਜਿਹੀ ਝੋਟੀਆਂ ਦਾ ਵੇਖ ਲਓ ਦੋ ਦੋ ਢਾਈ ਢਾਈ ਲੱਖ ਤੇ ਮੰਗਦੇ ਆ, ਪਰ ਮੁੱਲ ਨਹੀਂ ਕੋਈ ਕਰਨਾ, ਜਾਇਜ਼ ਮੁੱਲ ਕਰਨਾ।
ਕਰ ਦੋ ਜਾਇਜ਼ ਜਾਇਜ਼ ਜਿਹਾ ਮੁੱਲ ਕਰ ਦੋ ਵੀ ਫੋਨ ਆਉਣ ਫੁੱਲ।
ਇੱਕ ਸੱਤਰ ਦੀ ਦੇ ਦਈਏ ਝੋਟੀ, ਵੇਖ ਲਓ ਹੱਕ ਵੀ ਰਖਾਉਂਦੀ ਆ, ਆਪ ਵੀ ਰੁਪਈਏ ਫੁੱਲ ਲਾਏ ਆ ਗਿੱਲ ਸਾਹਿਬ।
ਹਾਂਜੀ ਹਾਂਜੀ ਬਿਲਕੁਲ ਜੀ, ਇਹ ਤੇ ਕੋਈ ਸ਼ੱਕ ਨਹੀਂ ਆ, ਵੇਖਣ ਤੋਂ ਪਤਾ ਲੱਗਦਾ।
ਮੈਂ ਨਾ ਵੀਰ ਭਰਾ ਵੇਖ ਲਓ ਵੀ ਖੜ ਕੇ ਵੀ ਕੋਈ ਭਰਾ ਭਾਵੇਂ ਵੇਚ ਲੇ, ਤੇ ਜਿਹੜਾ ਕੋਈ ਭਰਾ ਲੈ ਗਿਆ ਨਾ, ਮੈਂ ਨਾ ਵੇਖ ਲਓ ਕਿੱਦਾਂ ਦੀ ਆ ਚੀਜ਼ ਹੀ ਆ, ਅਸਲ ਆ।
ਹਾਂਜੀ ਹਾਂਜੀ। ਤੇ ਕਰ ਦਈਏ ਮਾਨ ਤਾਨ
ਗਿੱਲ ਸਾਹਿਬ ਜੈਸ ਨੂੰ ਇੱਕ ਸੱਠ ਦੀ ਦੇ ਦਾਂਗੇ।
ਇੱਕ ਸੱਠ ਦੀ।
ਇੱਕ ਸੱਠ ਦੀ ਵੇਖ ਲਓ ਮੁੱਲ ਬਿਲਕੁਲ ਜਾਇਜ਼ ਆ, ਕੋਈ ਖੜ ਕੇ ਭਰਾ ਭਾਵੇਂ ਵੇਚਦੇ, ਝੋਟੀ ਦੋ ਲੱਖ ਦੀ ਆ।
ਤੇ ਹੋ ਜੂ ਮਾਨ ਤਾਨ
ਮਾਂ ਤਾਨ ਕੀ ਭਾਜੀ ਪੰਜ ਹਜ਼ਾਰ ਹੀ ਛੋਟ ਕਰ ਦਾਂਗੇ, ਇੱਕ ਪਚਵੰਜਾ ਦੀ ਦੇ ਦਾਂਗੇ।
ਇੱਕ ਪਚਵੰਜਾ ਜੀ।
ਇੱਕ ਪਚਵੰਜਾ ਦੀ ਦੇ ਦਾਂਗੇ, ਪਰ ਦਿੰਦਾ ਨਹੀਂ ਗਿੱਲ ਸਾਹਿਬ ਕੋਈ, ਵੇਖ ਲਓ ਸੀਲ ਠੰਡੀ ਏਦਾਂ ਦੀ, ਭਾਵੇਂ ਮਗਰੋਂ ਦੀ ਬਹਿ ਕੇ ਚੋਲੋ ਝੋਟੀ ਨੂੰ।
ਹਾਂਜੀ ਹਾਂਜੀ ਵੇਖ ਲਓ। ਬਾਕੀ ਆ ਵੇਖੋ ਥਣਾਂ ਦੀ ਕੁਆਲਿਟੀ ਵੇਖੋ ਤੁਸੀਂ, ਮੁੱਠੀ ਦੀ ਚਵਾਲ ਆ ਥਣ ਆ ਤੇ ਵਿਰਲ ਵਿਰਲ ਵੀ ਵੇਖੋ ਬਹੁਤ ਚੰਗਾ ਵਾ। ਆ ਵੇਖੋ।
ਗਿੱਲ ਸਾਹਿਬ ਇੱਥੇ ਆ ਕੇ ਕੋਈ ਨਾ ਇੱਥੇ ਆ ਕੇ ਝੋਟੀ ਲਵੇ, ਸਿਰ ਤੇ ਆ ਕੇ।
ਹਾਂਜੀ ਹਾਂਜੀ ਠੀਕ ਹੈ ਜੀ।
ਹਾਂਜੀ, ਤੇ ਫੁੱਲ ਵੱਡੀ ਆ
ਇੱਕ ਪਚਵੰਜਾ ਦੀ। ਬਿਲਕੁਲ, ਜਿੰਨੇ ਕ ਪੈਸੇ ਵੀਰ ਨੇ ਮੰਗ ਲਏ ਨਾ, ਇੰਨੇ ਕੁ ਦੀ ਤੇ ਮੇਰੇ ਖਿਆਲ ਪਿੱਛੋਂ ਵੀ ਨਹੀਂ ਖਰੀਦ ਹੋਈ ਹੋਣੀ।
ਝੋਟੀ ਫੁਲਕਾਰੀ ਵਾਲੀ। ਮੈਂ ਨਾ ਗਿੱਲ ਸਾਹਿਬ ਝੋਟੀ ਫੁਲਕਾਰੀ ਵਾਲੀ ਆ, ਪਰ ਤੁਹਾਨੂੰ ਪਤਾ ਅਸੀਂ ਪਾਉਂਦੇ ਨਹੀਂ ਆ।
ਹਾਂਜੀ ਹਾਂਜੀ, ਕਿਉਂਕਿ ਜਿਸ ਹਿਸਾਬ ਨਾਲ
ਝੋਟੀ ਨੂੰ ਨਾ ਰਿੰਗ ਸਿੰਗ ਲੱਗਾ ਕਿਦਾਂ ਦਾ, ਐਦਾਂ ਦੀ ਪੂਛ ਤੱਕ ਜੈਡ ਬਲੈਕ ਆ।
ਬਿਲਕੁਲ ਬਿਲਕੁਲ ਜੀ, ਕਿਉਂਕਿ ਵੀਡੀਓ ਚਲੋ ਅਸੀਂ ਵੀ ਬਣਾਉਂਦੇ ਰਹਿੰਦੇ ਆ, ਪਰ ਜਿਹੜੇ ਪੈਸੇ ਵੀਰ ਕੀਮਤ ਕੀਤੀ ਨਾ ਝੋਟੀ ਦੀ ਬਿਲਕੁਲ ਜਾਇਜ਼।
ਹਾਂਜੀ ਬਿਲਕੁਲ ਭਾਜੀ, ਛੋਟਾ ਮਾਰਜਨ ਰੱਖ ਕੇ ਤੇ ਫਿਰ ਪਾਈ ਆ ਵੀਡੀਓ, ਇਹ ਨਾ ਕੋਈ ਵੀਰ ਭਰਾ ਕਵੇ ਵੀ ਇੰਨੇ ਲੱਲਾ ਇੰਨੇ ਲੱਲਾ, ਬਿਲਕੁਲ ਜਾਇਜ਼ ਕੀਮਤ ਰੱਖ ਕੇ ਪਾਈ ਆ ਵੀਡੀਓ।
ਕਸਾਈ ਵਾਲਾ ਵੀਰ ਫੋਨ ਨਾ ਕਰੇ।
ਹਾਂਜੀ, ਤੇ ਆਪ ਵੀ ਰੁਪਈਏ ਫੁੱਲ ਲਾਏ ਆ ਭਾਜੀ।
ਠੀਕ ਹੈ ਜੀ। ਹਾਂਜੀ ਹਾਂਜੀ, ਨਹੀਂ ਤੇ ਇਹੋ ਜਿਹੀਆਂ ਝੋਟੀਆਂ ਦਾ ਆਮ ਹੀ ਮੁੱਲ ਸੱਤਰ ਅੱਸੀ ਪੈਂਦਾ।
ਮੈਂ ਨਾ ਵੀਰ ਜੀ ਵੇਂਦੇ ਹੀ ਆ ਰਹਿੰਦੇ ਆ ਵੀਰ ਵੀਡੀਓ ਸਾਰੇ।
ਹਾਂਜੀ, ਜੇ ਮੁੱਲ ਵੀਰ ਜੀ ਜਾਇਜ਼ ਕਰਦੇ ਜਿਹੜੇ ਪਸ਼ੂ ਵੀ ਤਾਂ ਹੀ ਵਿਕੀ ਜਾਂਦਾ ਤੇ ਕੰਟੀਨਿਊ ਵੀਡੀਓ ਵੀ ਤਾਂ ਹੀ ਤੁਹਾਡੀ ਪੈਂਦੀ ਆ।
ਹਾਂਜੀ ਹਾਂਜੀ, ਕੱਲੀ ਗੱਡੀ ਚ ਆਉਣ ਵਾਲੀ ਆ ਗਿੱਲ ਸਾਹਿਬ।
ਠੀਕ ਹੈ ਜੀ। ਤੇ ਅੱਗੇ ਤੇ ਅੱਗੇ ਆ ਗਿਆ ਦੂਜਾ ਨੰਬਰ।
ਦੂਜਾ ਨੰਬਰ ਵੇਖ ਲਓ ਵੀਰ ਜੀ, ਝੋਟੀ ਕਿਦਾਂ ਦੀ, ਪਹਿਲਾ ਸੂਆ ਦੋ ਦੰਦ ਝੋਟੀ ਆ।
ਪਹਿਲਾ ਸੂਆ ਦੋ ਦੰਦ। ਆਹ ਵੇਖੋ ਸਿੰਗ ਦੀ ਕੁਆਲਿਟੀ ਵੇਖੋ,
ਹਾਂਜੀ, ਤੇ ਅੱਜ ਇਹਨੂੰ ਵੀ ਚੌਥਾ ਤੋਂ ਪੰਜਵਾਂ ਡੰਗ ਸੂਈ ਨੂੰ ਮੈਂ ਨੌ ਦਸ ਕਿਲੋ ਬੋਲੀ ਆ ਝੋਟੀ ਕੋ।
ਨੌ ਤੋਂ ਦਸ ਕਿਲੋ।
ਹਾਂਜੀ, ਮਾਲ ਬਿਲਕੁਲ ਹੀ ਸਾਰਾ ਤਾਜ਼ਾ ਸੂਇਆ ਵਾ।
ਠੀਕ ਹੈ ਜੀ। ਲੈ ਆਓ ਖੋਲ ਕੇ ਤੋਰ ਦਿਓ। ਇਹ ਵੀ ਵੇਖੋ ਪਿੱਠ ਪੁੜੇ ਦੀ ਵੇਖੋ ਕਿੱਡੀ ਕਾਇਮ ਆ ਝੋਟੀ, ਤੇ ਇਹ ਵੀ ਐ ਇੱਕ ਰੰਗ ਕਾਲੀ ਆ, ਵੇਖੋ ਕਿਦਾਂ ਸ਼ਾਹੀ ਸ਼ੂਈ ਕੱਢੀ ਜਾਂਦੀ।
ਚਵਾਈ ਚਵਾਈ ਵੀਰ ਜੀ ਇਦਾਂ ਦੀ ਰੂੰ ਵਰਗੀ ਪੋਲੀ ਆ ਝੋਟੀ ਦੀ।
ਠੀਕ ਹੈ ਜੀ, ਲੈ ਜਾਓ ਤੋਰ ਦਿਓ।
ਹਾਂਜੀ, ਗਾੜੀ ਤੋਂ ਵਿਖਾ ਦਿਓ ਥਣ ਥੁਣ ਦੀ ਕੁਆਲਿਟੀ।
ਆਹ ਵੇਖੋ,
ਭਰਾ ਇਦਾਂ ਹੀ ਸਪੋਰਟ ਕਰਦੇ ਰਹਿਣਗੇ, ਝੋਟੀਆਂ ਸਿਰੇ ਤੋਂ ਸਿਰਾ ਲਿਆ ਕੇ ਦਵਾਂਗੇ ਭਰਾਵਾਂ ਨੂੰ।
ਇਹ ਹੁੰਦੀ ਅਸਲ ਕੁਆਲਿਟੀ ਜਿਹਨੂੰ ਹਰਿਆਣਾ ਕਹਿੰਦੇ।
ਦੋ ਹੀ ਪਾਵਾਂਗੇ ਪਰ ਐ ਐਟਮ ਬੰਬ ਹੀ ਆ।
ਹਾਂਜੀ ਹਾਂਜੀ, ਤੇ ਇਹਦੇ ਕੋਲੋਂ ਇਸ ਟਾਈਮ ਤੇ ਕਿੰਨਾ ਕੁ ਦੁੱਧ ਤਿਆਰ ਜੀ?
ਇਹ ਕੋ ਨੌ ਦਸ ਕਿਲੋ ਵੀ ਜੀ ਬੋਲੀ ਆ ਝੋਟੀ ਕੋ।
ਇਹਦੇ ਕੋਲੋਂ ਨੌ ਦਸ ਕਿਲੋ।
ਦੋ ਦੰਦ ਮੂੰਹ ਤੋਂ ਆ, ਵੇਖ ਲਓ ਕਿੱਦਾਂ ਦੀ ਕੁਆਲਿਟੀ ਆ ਝੋਟੀ ਦੀ।
ਆਹ ਬੱਚਾ ਜੇ ਮਗਰ।
ਬਹੁਤ ਹੀ ਟੌਪ ਦੀ ਚਵਾਈ ਆ ਤੇ ਥਣ ਵੇਖੋ ਪਹਿਲਾਂ ਨੂੰ ਝੋਟੀ ਨੂੰ ਕਿੱਦਾਂ ਦਾ ਲੱਗਾ ਜੀ।
ਆਹ ਵੇਖੋ ਥਣਾਂ ਦੀ ਕੁਆਲਿਟੀ।
ਹਾਂਜੀ, ਤੇ ਟਾਈਮ ਨਹੀਂ ਤੁਹਾਨੂੰ ਪਤਾ ਆਪਣੇ ਪਸ਼ੂ ਨੂੰ ਕੋਈ ਵੀ ਲੱਗਾ ਹੁੰਦਾ। ਝੋਟੀ ਵੇਖੋ।
ਹਾਂਜੀ ਹਾਂਜੀ। ਤੇ ਇਹਦੇ ਕਿੰਨੇ ਪੈਸੇ?
ਇਹਦਾ ਵੀ ਗਿੱਲ ਸਾਹਿਬ ਬਿਲਕੁਲ ਜਾਇਜ਼ ਆ।
ਹਾਂਜੀ।
ਝੋਟੀ ਮੁੱਲ ਕਰਾਉਣ ਨੂੰ ਜਿੰਨਾ ਮਰਜ਼ੀ ਇਹ ਸਵਾ ਦੀ ਦੇ ਦਈਏ ਝੋਟੀ।
ਕਰ ਦੋ ਮਾਣ ਤਾਣ ਜੇ ਹੋ ਸਕਦਾ ਤੇ।
ਅੱਜ ਆਫਰ ਹੀ ਲਾ ਦੇਣੀ ਆ, ਪੰਜ ਹਜ਼ਾਰ ਹੀ ਮਾਣ ਕਰ ਦਾਂਗੇ, ਇੱਕ ਵੀਹ ਦੀ ਦੇ ਦਾਂਗੇ।
ਇੱਕ ਵੀਹ ਦੀ ਹੋ ਜੂ ਛੋਟ?
ਇੱਕ ਵੀਹ ਦੀ। ਆਏਗਾ ਇਹਦਾ ਮਾਣ ਤਾਣ ਕਰਾਂਗੇ ਫੁੱਲ।
ਦੋ ਹਜ਼ਾਰ ਚਲੋ ਕਰ ਦੋ, ਇੱਕ ਅਠਾਰਾਂ ਦੀ ਜਾਣ ਦੋ।
ਚਲੋ ਇੱਕ ਅਠਾਰਾਂ ਦੀ ਦੇ ਦਾਂਗੇ ਗਿੱਲ ਸਾਹਿਬ, ਜੇ ਤੁਸੀਂ ਕਹਿ ਤਾ ਨਾ ਦੇ ਦਾਂਗੇ ਇੱਕ ਅਠਾਰਾਂ ਦੀ ਝੋਟੀ।
ਠੀਕ ਹੈ ਜੀ। ਹਾਂਜੀ ਹਾਂਜੀ। ਤੇ ਝੋਟੀਆਂ ਦੂਜੀਆਂ ਵੀ ਵਿਖਾ ਲਈਏ ਮੈਂ।
ਝੋਟੀਆਂ ਵੱਡੀਆਂ ਆਈਆਂ ਆਪਣੇ ਕੋਲ, ਵੇਲੋ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਕਿਲੋ ਵਾਲੀਆਂ ਵਿਖਾ ਦਿੰਦੇ ਆ।
ਹਾਂਜੀ ਹਾਂਜੀ।
ਇਧਰ ਵੇਖੋ ਵੱਡੀਆਂ ਜਿਹੜੇ ਕਹਿੰਦੇ ਨਾੜਾਂ ਚੱਡੇ ਤੇ ਹੁਣ ਵੇਖੋ ਬਿਜਲੀ ਘਰ ਹੀ ਬਣੇ ਆ।
ਆਹ ਵੇਖੋ।
ਇਹ ਪਾਵਾਂਗੇ ਕੱਲ ਪਰਸੋਂ ਭਾਜੀ।
ਠੀਕ ਆ, ਵੱਡੀਆਂ ਵਾ ਜੀ
ਵੱਡੀਆਂ ਝੋਟੀਆਂ ਜਿਹਨੇ ਕਿਸੇ ਭਰਾ ਨੇ ਲੈਣੀਆਂ ਆ ਸਕਦਾ।
ਦੋਵੇਂ ਬੰਨੇ, ਇਹ ਨਹੀਂ ਇੱਕ ਬੰਨੇ।
ਵੇਖੋ ਝੋਟੀ ਗਿੱਲ ਸਾਹਿਬ, ਇਹ ਪਾਉਣੀ ਨਹੀਂ, ਵੀਡੀਓ 'ਚ ਪਾਵਾਂਗੇ ਕੱਲ ਪਰਸੋਂ।
ਇੱਧਰ ਵੇਖੋ। ਹਾਂਜੀ ਹਾਂਜੀ। ਇੱਧਰ ਵੇਖੋ, ਵਿਖਾਲ ਦਈਏ ਨਾ।
ਇਹਦੇ ਮਗਰ ਵੀ ਕੱਟੀ ਜੀ ਗਿੱਲ ਸਾਹਿਬ।
ਆਹ ਵੇਖੋ ਨਾੜਾਂ। ਇਹ ਠੀਕ ਹੈ ਜੀ।
ਇਹ ਕੱਲ ਦੀ ਝੋਟੀ ਸੂਈ ਆ। ਵੇਖੋ
ਤੇ
ਜੇ ਕੋਈ ਨੀਲੀ ਦਾ ਵੀ ਚਾਹਵਾਨ ਹੈਗਾ, ਇਹ ਮਗਰ ਕੱਟੀ ਪਹਿਲਾ ਸੂਆ।
ਪਹਿਲਾ ਸੂਆ।
ਹਾਂਜੀ, ਵੇਖੋ ਝੋਟੀ ਮਗਰ ਵੀ ਕੱਟੀ ਜੇ।
ਠੀਕ ਹੈ ਜੀ। ਠੀਕ ਹੈ।
ਪਰ ਉਹ ਭਾਜੀ ਜਿਹੜੇ ਬ੍ਰਾਂਡ ਪੀਸ ਆ,
ਆਹ ਵੇਖੋ ਇੱਧਰ ਵੀ ਬੱਜੀ ਝੋਟੀ। ਹਾਂਜੀ ਹਾਂਜੀ।
ਉਹ ਜਿਹੜੀ ਝੋਟੀ ਆ ਨਾ ਜਿਆਦੀ ਚੰਗੀ ਤੇ ਅਸਲ ਆ।
ਹਾਂਜੀ ਹਾਂਜੀ।
ਮਹਾਰਾਜ ਸੁੱਖ ਰੱਖੇ, ਝੋਟੀ ਸੋਲਾਂ ਸਤਾਰਾਂ ਕਿਲੋ ਦੁੱਧ ਚਵਾਊਗੀ।
ਜੀ ਬਿਲਕੁਲ, ਕੋਈ ਸ਼ੱਕ ਨਹੀਂ।
ਹਾਂਜੀ,
ਤੇ ਇੱਕ ਵਾਰ ਐਡਰੈਸ ਫੇਰ ਬੋਲ ਦਿਓ ਆਪਣਾ।
ਐਡਰੈਸ ਵੀ ਜੀ, ਨਾਮ ਮੇਰਾ ਅਮਨ ਜੀ, ਪਿੰਡ ਗ੍ਰੰਥਗੜ੍ਹ ਆ, ਤਹਿਸੀਲ ਬਟਾਲਾ, ਜ਼ਿਲ੍ਹਾ ਗੁਰਦਾਸਪੁਰ ਵੀ ਜੀ ਆਪਣਾ।
ਹਾਂਜੀ ਹਾਂਜੀ।
ਫੋਨ ਨੰਬਰ ਬਿਆਸੀ ਛੇ ਚੁਤਾਲੀ ਅਠਤਾਲੀ ਅੱਠ ਸਤਾਈ।
ਤੇ ਫੋਨ ਨੂੰ
ਕੱਲ ਆਪਣੀ ਵੀਡੀਓ ਬਾਈ ਤਰੀਕ ਨੂੰ ਆ ਜਾਣੀ ਏ। ਜਿਹੜੇ ਭਰਾ ਕਿਸੇ ਨੇ ਲੱਲੀ ਲੱਲੀ ਤੇ ਬਾਅਦ ਜਿਹਨੇ ਸਾਈ ਪਾਤੀ ਪਹਿਲ ਉਹਦੀ ਆ, ਭਾਵੇਂ ਸਾਡੇ ਵੱਲੋਂ ਭਾਵੇਂ ਤੈਨੂੰ ਪੰਜਾਹ ਹਜ਼ਾਰ ਰੁਪਈਆ ਵੀ ਨਫਾ ਦਵੇ, ਪਰ ਦਿੰਦੇ ਨਹੀਂ ਭਾਜੀ।
ਤੇ ਮੌਕਾ ਸਾਂਭਣ ਵਾਲੀ ਗੱਲ ਆ। ਹਾਂ, ਮੌਕਾ ਸਾਂਭਣਾ। ਠੀਕ ਹੈ ਜੀ।
ਹਾਂਜੀ।
ਆਹ ਵੇਖ ਲਓ ਇੱਕ ਵਾਰ ਫੇਰ।